ਲਿਖਿਆ ਕਿ ਧਰਮੀ ਦੁਹਾਈ ਦਿੰਦੇ ਨੇ ਤੇ ਯਹੋਵਾ ਕੰਨ ਲਾ ਕੇ ਸੁਣਦਾ ਹੈ। ਹਾਲੇਲੂਇਆ। ਕੌਣ ਦੁਹਾਈ ਦਿੰਦੇ ਨੇ? ਧਰਮੀ, ਜਿਹੜੇ ਖੁਦਾ ਦੀਆਂ ਅੱਖਾਂ ਦੇ ਤਾਰੇ ਨੇ ਇਸ ਧਰਤੀ ਦੇ ਉੱਤੇ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਪਰਮੇਸ਼ਰ ਦੀਆਂ ਅੱਖਾਂ ਧਰਮੀਆਂ ਦੇ ਉੱਤੇ ਤੇ ਉਹਦੇ ਕੰਨ ਉਹਨਾਂ ਦੀ ਦੁਹਾਈ ਦੇ ਵੱਲ ਲੱਗੇ ਰਹਿੰਦੇ ਨੇ। ਹਾਲੇਲੂਇਆ। ਵੇਖੋ ਭੈਣ ਭਰਾਓ, ਅੱਜ ਜਿੰਨੇ ਵੀ ਲੋਕ ਪ੍ਰਭੂ ਯਿਸੂ ਮਸੀਹ ਦੇ ਵਿੱਚ ਆ ਗਏ ਨਾ, ਉਹਦੇ ਹੁਕਮ ਤੇ ਚੱਲਦੇ ਆ, ਉਹਦੇ ਵਚਨ ਤੇ ਚੱਲਦੇ ਆ, ਤੇ ਉਹ ਖੁਦਾ ਦੀਆਂ ਨਜ਼ਰਾਂ ਦੇ ਵਿੱਚ ਕੀ ਨੇ? ਧਰਮੀ। ਹਾਲੇਲੂਇਆ। ਹੁਣ ਅਸੀਂ ਇਹ ਵੇਖਾਂਗੇ ਕਿ ਧਰਮੀ ਖੁਦਾ ਨੇ ਉਹਨਾਂ ਨੂੰ ਠਹਿਰਾਇਆ ਕਿ ਜਾਂ ਫਿਰ ਇਸ ਦੁਨੀਆ ਦੇ ਨਾਲ ਕੰਮ ਕਰਕੇ ਤੇ ਫਿਰ ਉਹ ਧਰਮੀ ਬਣੇ। ਹਾਲੇਲੂਇਆ। ਕਿਉਂਕਿ ਬਹੁਤ ਸਾਰੇ ਲੋਕ ਵੇਖੋ ਚੰਗੇ ਕੰਮ ਵੀ ਕਰਦੇ ਆ ਤੇ ਚੰਗੇ ਕੰਮ ਕਰਕੇ ਵੀ ਆਪਣੇ ਆਪ ਨੂੰ ਧਰਮੀ ਬਣਾਉਂਦੇ ਆ। ਪਰ ਵੇਖੋ ਭੈਣ ਭਰਾਓ, ਕੁਝ ਲੋਕ ਹੁੰਦੇ ਨੇ ਜਿਹੜੇ ਖੁਦਾ ਨੇ ਧਰਮੀ ਠਹਿਰਾਏ ਹੁੰਦੇ ਆ। ਹਾਲੇਲੂਇਆ। ਵੇਖੋ, ਪਰ ਪ੍ਰਭੂ ਦਾ ਪਵਿੱਤਰ ਵਚਨ ਸਾਨੂੰ ਕਹਿੰਦਾ ਕਿ ਬੰਦਾ ਆਪਣੇ ਕਰਮਾਂ ਦੇ ਨਾਲ ਨਹੀਂ, ਆਪਣੀ ਚਾਲ ਚਾਲ ਦੇ ਨਾਲ ਨਹੀਂ, ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਨ ਦੇ ਦੁਆਰਾ ਧਰਮੀ ਠਹਿਰਾਇਆ ਜਾਂਦਾ ਹੈ। ਹਾਲੇਲੂਇਆ। ਕਿਉਂ? ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ, ਅੱਜ ਯਿਸੂ ਮਸੀਹ ਦੇ ਵਿੱਚ ਜਿੰਨੇ ਵੀ ਹੈ ਨਾ, ਉਹ ਸਾਰੇ ਧਰਮੀ ਨੇ। ਹਾਲੇਲੂਇਆ। ਉਹਨਾਂ ਨੂੰ ਖੁਦਾ ਨੇ ਧਰਤੀ ਦੇ ਬਣਨ ਤੋਂ ਪਹਿਲਾਂ ਹੀ ਚੁਣਿਆ ਹੈ। ਉਹ ਅਜੇ ਆਪਣੀ ਮਾਂ ਦੀ ਕੁੱਖ ਦੇ ਵਿੱਚ ਆਏ ਵੀ ਨਹੀਂ ਕਿ ਖੁਦਾ ਨੇ ਉਹਨਾਂ ਨੂੰ ਪਹਿਲਾਂ ਹੀ ਚੁਣ ਲਿਆ ਕਿ ਜਾ ਕੇ ਮੇਰੇ ਕੰਮ ਕਰੋ, ਮੇਰੀ ਮਹਿਮਾ ਕਰੋ, ਮੇਰੀ ਵਡਿਆਈ ਕਰੋ। ਹਾਲੇਲੂਇਆ। ਵੇਖੋ, ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਇਫਸੀਆਂ ਦੀ ਕਿਤਾਬ ਉਹਦਾ 1 ਬਾਬ ਦੀ 4 ਆਇਤ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਦੀ ਉਤਪਤੀ ਤੋਂ ਪਹਿਲਾਂ ਸਾਨੂੰ ਚੁਣ ਲਿਆ ਕਿ ਅਸੀਂ ਉਹਦੇ ਪਿਆਰੇ ਪੁੱਤਰ ਦੇ ਸਰੂਪ ਦੇ ਉੱਤੇ ਬਣੀਏ। ਹਾਲੇਲੂਇਆ। ਕਿਹਨੇ ਚੁਣਿਆ? ਪਰਮੇਸ਼ਰ ਨੇ। ਕਦੋਂ ਚੁਣਿਆ? ਜਗਤ ਦੇ ਵਿੱਚ ਅਜੇ ਕੁਝ ਵੀ ਨਹੀਂ ਬਣਿਆ। ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਪਹਿਲਾਂ ਹੀ ਚੁਣ ਲਿਆ। ਹਾਲੇਲੂਇਆ। ਵੇਖੋ, ਅੱਜ ਬਹੁਤ ਸਾਰੇ ਲੋਕ ਕਹਿੰਦੇ ਨੇ, ਨਹੀਂ ਨਹੀਂ ਜੀ, ਇਹਨਾਂ ਨੇ ਧਰਮ ਬਦਲੀ ਕਰ ਲਿਆ। ਵੇਖੋ ਭੈਣ ਭਰਾਓ, ਪਰਮੇਸ਼ਰ ਨੇ ਤੁਹਾਨੂੰ, ਅਜੇ ਤੁਸੀਂ ਆਪਣੀ ਮਾਂ ਦੀ ਕੁੱਖ ਦੇ ਵਿੱਚ ਪਏ ਨਹੀਂ ਕਿ ਤੁਹਾਡੇ ਆਤਮਾ ਜਿਹੜਾ ਉਹ ਮਾਂ ਦੀ ਕੁੱਖ ਦੇ ਵਿੱਚ ਆਇਆ। ਪ੍ਰਭੂ ਦਾ ਵਚਨ ਕਹਿੰਦਾ ਕਿ ਉਹਨੇ ਪਹਿਲਾਂ ਹੀ ਚੁਣ ਲਿਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਉਹਨੇ ਪਹਿਲਾਂ ਹੀ ਅੱਜ ਤੁਹਾਨੂੰ ਜਿੰਨੇ ਵੀ ਵਿਸ਼ਵਾਸ ਕਰ ਰਹੇ ਨੇ ਚੁਣਿਆ ਹੈ। ਤੇ ਵੇਖੋ ਭੈਣ ਭਰਾਓ, ਜੇ ਚੁਣਿਆ ਹੈ ਉਹਨੇ ਤੇ ਉਹ ਫਿਰ ਆਪਣੇ ਵਿੱਚ ਸੱਦਦਾ ਵੀ ਆ। ਹਾਲੇਲੂਇਆ। ਵੇਖੋ ਹੁੰਦਾ ਕੀ ਆ, ਕਿਸੇ ਵੇਲੇ ਖੁਦਾ ਦਾ ਬੰਦਾ ਚੁਣਿਆ ਹੁੰਦਾ ਆ, ਉਹ ਆਪਣੇ ਬੁੱਧ ਦੇ ਨਾਲ ਕਿਸੇ ਵੇਲੇ ਖੁਦਾ ਦੇ ਕੋਲੋਂ ਦੂਰ ਹੋ ਜਾਂਦਾ ਆ। ਆਪਣੇ ਕੰਮਾਂ ਦੇ ਨਾਲ, ਕਿਸੇ ਵੇਲੇ ਆਪਣੀਆਂ ਸੋਚਾਂ ਵਿਚਾਰਾਂ ਦੇ ਨਾਲ ਪ੍ਰਭੂ ਤੋਂ ਆਪਣਾ ਫਾਸਲਾ ਦੂਰ ਬਣਾ ਲੈਂਦਾ ਹੈ, ਚਾਹੇ ਉਹ ਧਰਮ ਦੇ ਵਿੱਚ ਰਹਿ ਕੇ, ਚਾਹੇ ਕਿਸੇ ਤਰੀਕੇ ਨਾਲ ਵੀ ਰਹਿ ਕੇ। ਵੇਖੋ ਭੈਣ ਭਰਾਓ, ਜਦੋਂ ਉਹਦੇ ਜੀਵਨ ਦੇ ਵਿੱਚ ਇੱਕ ਦੁੱਖ ਆਉਂਦਾ ਆ, ਇੱਕ ਕਸ਼ਟ ਆਉਂਦਾ ਆ, ਤੇ ਕਿਉਂਕਿ ਖੁਦਾ ਉਹਨੂੰ ਆਪਣੇ ਕੋਲੋਂ ਖਿੱਚਣਾ ਚਾਹੁੰਦਾ ਹੈ, ਕਿਉਂਕਿ ਕਿਸੇ ਵੇਲੇ ਕੀ ਹੁੰਦਾ ਆ, ਸਿਆਣੇ ਕਹਿੰਦੇ ਆ ਕਿ ਸਿੱਧੀ ਉਂਗਲ ਨਾਲ ਘਿਓ ਨਹੀਂ ਨਿਕਲਦਾ ਤੇ ਫਿਰ ਟੇਢੀ ਕਰਨੀ ਪੈਂਦੀ ਹੈ। ਹੁੰਦਾ ਕੀ ਆ, ਜੇ ਇਨਸਾਨ ਆਪਣੀ ਮਰਜ਼ੀ ਨਾਲ ਨਾ ਆਵੇ, ਕਿਉਂਕਿ ਖੁਦਾ ਨੇ ਉਹਨੂੰ ਚੁਣਿਆ, ਪ੍ਰਭੂ ਯਿਸੂ ਨੇ ਉਹਨੂੰ ਚੁਣਿਆ ਕਿ ਮੇਰੇ ਕੰਮ ਕਰ, ਪਰ ਆਪਣੀ ਮਰਜ਼ੀ ਦੇ ਨਾਲ ਉਹ ਨਹੀਂ ਆਉਂਦਾ। ਖੁਦਾ ਉਹਦੇ ਜੀਵਨ ਦੇ ਵਿੱਚ ਇੱਕ ਇਹੋ ਜਿਹੀ ਬਿਮਾਰੀ, ਇਹੋ ਜਿਹੀ ਰੋਗ ਭੇਜਦਾ ਹੈ ਕਿ ਉਹਨੂੰ ਆਪਣੇ ਵਿੱਚ ਬੁਲਾਉਂਦਾ ਹੈ। ਹਾਲੇਲੂਇਆ। ਵੇਖੋ, ਇਹਦੇ ਲਈ ਵੀ ਪ੍ਰਭੂ ਦਾ ਪਵਿੱਤਰ ਵਚਨ ਆ, ਰੋਮੀਆਂ ਦੀ ਕਿਤਾਬ ਜਦੋਂ ਉਹਦਾ 8 ਬਾਬ ਅਸੀਂ 30 ਆਇਤ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ, ਜਿਨ੍ਹਾਂ ਨੂੰ ਉਹਨਾਂ ਨੇ ਪਹਿਲਾਂ ਠਹਿਰਾਇਆ ਤੇ ਉਹਨਾਂ ਨੂੰ ਉਹਨੇ ਆਪਣੇ ਵਿੱਚ ਸੱਦਿਆ। ਤੇ ਵਚਨ ਕਹਿੰਦਾ ਕਿ ਜੇ ਉਹਨਾਂ ਨੂੰ ਸੱਦਿਆ ਤੇ ਉਹਨਾਂ ਨੂੰ ਫਿਰ ਉਹਨੇ ਧਰਮੀ ਵੀ ਠਹਿਰਾਇਆ, ਤੇ ਜੇ ਉਹਨਾਂ ਨੂੰ ਧਰਮੀ ਠਹਿਰਾਇਆ ਤੇ ਵਚਨ ਕਹਿੰਦਾ ਕਿ ਉਹਨਾਂ ਨੂੰ ਵਡਿਆਈ ਵੀ ਦਿੱਤੀ। ਵੇਖੋ ਭੈਣ ਭਰਾਓ, ਵਚਨ ਕਹਿੰਦਾ ਆ ਕਿ ਜਿਨ੍ਹਾਂ ਨੂੰ ਉਹਨੇ ਜਗਤ ਦੀ ਉਤਪਤੀ ਤੋਂ ਪਹਿਲਾਂ ਹੀ ਠਹਿਰਾ ਦਿੱਤਾ, ਪਹਿਲਾਂ ਹੀ ਚੁਣ ਲਿਆ, ਤੇ ਜੇ ਉਹ ਆਪਣੇ ਕੰਮਾਂ ਦੇ ਕਰਕੇ, ਆਪਣੇ ਚਾਲ ਚੱਲਣ ਦੇ ਕਰਕੇ ਰੱਬ ਤੋਂ ਦੂਰ ਹੋ ਗਿਆ, ਤੇ ਖੁਦਾ ਫਿਰ ਉਸ ਬੰਦੇ ਨੂੰ ਆਪਣੇ ਕੋਲੋਂ ਬੁਲਾਉਂਦਾ ਹੈ। ਹਾਲੇਲੂਇਆ। ਤੇ ਜੇ ਉਹ ਬਿਮਾਰੀ ਆ, ਜੇ ਕੋਈ ਵੀ ਉਹਦੇ ਜੀਵਨ ਦੇ ਵਿੱਚ ਪ੍ਰੋਬਲਮ ਹੈ, ਉਹਨੂੰ ਖੁਦਾ ਠੀਕ ਕਰਦਾ ਹੈ, ਉਹਨੂੰ ਫਿਰ ਧਰਮੀ ਠਹਿਰਾਉਂਦਾ ਹੈ ਤੇ ਹਰ ਇੱਕ ਚੀਜ਼ ਦੀ ਵੀ ਉਹਨੂੰ ਸੁਵਿਧਾ ਦਿੰਦਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਅਸੀਂ ਅੱਜ ਉਹ ਵਚਨ ਦੇ ਵਿੱਚੋਂ ਸਿੱਖਣਾ ਕਿ ਖੁਦਾ ਦਾ ਵਚਨ, ਆਪਣੇ ਅਸੀਂ ਕੰਮਾਂ ਦੇ ਨਾਲ ਨਹੀਂ ਧਰਮੀ ਬਣਦੇ। ਵੇਖੋ, ਜੇ ਅੱਜ ਅਸੀਂ ਪ੍ਰਭੂ ਦੇ ਵਿੱਚ ਚੱਲ ਰਹੇ ਹਾਂ ਨਾ, ਅਸੀਂ ਕੋਈ ਵੀ ਧਰਤੀ ਉੱਤੇ ਕੋਈ ਚੰਗਾ ਕੰਮ ਨਹੀਂ ਕੀਤਾ, ਅਸੀਂ ਲੰਗਰ ਨਹੀਂ ਲਾਏ, ਕਿਸੇ ਦਾ ਵੀ ਕੁਝ ਵੀ ਇਹੋ ਜਿਹਾ ਨਹੀਂ ਕੀਤਾ, ਕਿਉਂਕਿ ਸਾਡੇ ਵਿੱਚ ਕੋਈ ਖੂਬੀ ਨਹੀਂ। ਅਸੀਂ ਧਰਮੀ ਠਹਿਰਾਏ ਗਏ ਹਾਂ ਯੀਸ਼ੂ ਮਸੀਹ ਦੇ ਲਹੂ ਦੇ ਦੁਆਰਾ। ਵੇਖੋ ਭੈਣ ਭਰਾਓ, ਖੁਦਾ ਨੇ ਸਾਨੂੰ ਚੁਣਿਆ ਸੀ, ਪ੍ਰਭੂ ਸਾਨੂੰ ਆਵਾਜ਼ ਦਿੰਦਾ ਰਿਹਾ, ਪਰ ਅਸੀਂ ਸਹੀ ਸਮੇਂ ਤੇ ਪ੍ਰਭੂ ਦੇ ਕੋਲੋਂ ਨਹੀਂ ਆਏ। ਜਦੋਂ ਅਸੀਂ ਨਹੀਂ ਆਏ ਤੇ ਖੁਦਾ ਨੇ ਇੱਕ ਰੁਕਾਵਟ ਭੇਜੀ। ਉਹ ਰੁਕਾਵਟ ਨੇ ਯੀਸ਼ੂ ਮਸੀਹ ਦੇ ਵਿੱਚ ਆਉਣ ਤੋਂ ਸਾਨੂੰ ਮਜਬੂਰ ਕਰ ਦਿੱਤਾ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਉਹਨੇ ਫਿਰ ਉਹਨਾਂ ਨੂੰ ਆਪਣੇ ਵਿੱਚ ਸੱਦਣਾ ਵੀ ਹੈ, ਜਿਨ੍ਹਾਂ ਨੂੰ ਉਹਨੇ ਚੁਣਿਆ ਹੈ ਨਾ, ਜਿਨ੍ਹਾਂ ਨੂੰ ਬਚਾਉਣਾ ਚਾਹੁੰਦਾ ਹੈ, ਜਿਨ੍ਹਾਂ ਨੂੰ ਖੁਦਾ ਨੇ ਪਹਿਲਾਂ ਹੀ ਸ਼ੁਰੂਆਤ ਤੋਂ ਹੀ ਚੁਣ ਲਿਆ ਕਿ ਇਹ ਮੇਰੇ ਕੰਮਾਂ ਨੂੰ ਕਰਨ, ਇਹ ਜਾ ਕੇ ਲੋਕਾਂ ਦੇ ਅੱਗੇ ਮੇਰਾ ਪ੍ਰਚਾਰ ਕਰਨ, ਕਿਉਂਕਿ ਧਰਮੀ ਬੰਦੇ ਖੁਦਾ ਦੀ ਉਸਤਤ ਲਈ ਆ। ਵੇਖੋ ਭੈਣ ਭਰਾਓ, ਜਦੋਂ ਅਸੀਂ ਜ਼ਬੂਰਾਂ ਦੀ ਪੁਸਤਕ ਪੜ੍ਹਦੇ ਹਾਂ, ਵਚਨ ਦੇ ਵਿੱਚ, ਹੇ ਧਰਮੀਓ, ਯਹੋਵਾ ਦੀ ਉਸਤਤ ਕਰੋ। ਹਾਲੇਲੂਇਆ। ਜੈ ਜੈਕਾਰ ਕਰਦੇ ਉਹਦੀ ਹਜ਼ੂਰੀ ਦੇ ਵਿੱਚ ਆਓ। ਹਾਲੇਲੂਇਆ। ਧਰਮੀ, ਵਚਨ ਦੇ ਵਿੱਚ ਲਿਖਿਆ, ਧਰਮੀਆਂ ਨੂੰ ਉਸਤਤ ਕਰਨੀ ਫੱਬਦੀ ਆ। ਅੱਜ ਜਿੰਨੇ ਲੋਕ ਧਰਮੀ ਨੇ, ਉਹੀ ਉਸਤਤ ਕਰਦੇ ਨੇ, ਦੂਸਰੇ ਲੋਕ ਨਹੀਂ ਉਸਤਤ ਕਰਦੇ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਇਸੇ ਲਈ ਸਾਨੂੰ ਧਰਤੀ ਉੱਤੇ ਭੇਜਿਆ ਕਿ ਅਸੀਂ ਉਹਦੀ ਉਸਤਤ ਕਰੀਏ ਧਰਮੀ ਬਣ ਕੇ। ਤੇ ਵੇਖੋ ਭੈਣ ਭਰਾਓ, ਧਰਮੀ ਖੁਦਾ ਠਹਿਰਾਉਂਦਾ ਹੈ। ਤੇ ਜੇ ਅਸੀਂ ਕਹੀਏ ਨਾ ਕਿ ਨਹੀਂ, ਮੈਂ ਬੜੇ ਚੰਗੇ ਕੰਮ ਕਰਦਾ, ਵੇਖੋ, ਚੰਗੇ ਕੰਮ ਕਰਕੇ ਅਸੀਂ ਚੰਗੇ ਇਨਸਾਨ ਬਣ ਸਕਦੇ ਹਾਂ।
ਧਰਮੀ ਨਹੀਂ। ਹਾਲੇਲੂਇਆ। ਅਸੀਂ ਵਚਨ ਦੇ ਵਿੱਚ ਲਿਖਿਆ, ਜੇ ਅਸੀਂ ਕੰਮਾਂ ਤੇ ਵਿਸ਼ਵਾਸ ਕਰੀਏ ਨਾ, ਤੇ ਪ੍ਰਭੂ ਦਾ ਵਚਨ ਕਹਿੰਦਾ ਕਿ ਤੁਹਾਡੇ ਚੰਗੇ ਕੰਮ ਮੇਰੇ ਅੱਗੇ ਪਾਟੇ ਕੱਪੜਿਆਂ ਦੇ ਸਮਾਨ ਆ। ਹਾਲੇਲੂਇਆ। ਕਿਉਂ? ਕਿਉਂਕਿ ਜਿੰਨਾ ਚਿਰ ਅਸੀਂ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ, ਲਹੂ ਤੇ ਵਿਸ਼ਵਾਸ ਨਹੀਂ ਕਰਦੇ, ਓਨਾ ਚਿਰ ਅਸੀਂ ਧਰਮੀ ਨਹੀਂ ਠਹਿਰਾਏ ਜਾਂਦੇ। ਹਾਲੇਲੂਇਆ। ਚਾਹੇ ਜਿੰਨੇ ਮਰਜ਼ੀ ਚੰਗੇ ਕੰਮ ਕਰ ਲਈਏ। ਵਚਨ ਕਹਿੰਦਾ ਕਿ ਚੰਗੇ ਕੰਮ ਮੇਰੇ ਅੱਗੇ ਪਾਟੇ ਕੱਪੜਿਆਂ ਦੇ ਸਮਾਨ ਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਸਾਨੂੰ ਖੁਦਾ ਨੇ ਚੁਣਿਆ ਹੈ। ਅਸੀਂ ਪ੍ਰਭੂ ਦੇ ਵੱਲੋਂ ਧਰਮੀ ਠਹਿਰਾਏ ਗਏ ਹਾਂ। ਅਸੀਂ ਆਪਣੇ ਕੰਮਾਂ ਨਾਲ ਨਹੀਂ, ਅਸੀਂ ਆਪਣੀਆਂ ਸੋਚਾਂ ਨਾਲ ਨਹੀਂ, ਅਸੀਂ ਆਪਣੇ ਵਿਚਾਰਾਂ ਨਾਲ ਨਹੀਂ, ਅਸੀਂ ਯਿਸੂ ਮਸੀਹ ਦੇ ਜਿੰਦਾ, ਪਾਕ ਤੇ ਪਵਿੱਤਰ ਤੇ ਮਹਾਨ ਲਹੂ ਦੇ ਦੁਆਰਾ ਧਰਮੀ ਠਹਿਰਾਏ ਗਏ ਹਾਂ। ਤੇ ਅੱਜ ਸਾਨੂੰ ਮਾਣ ਆ ਕਿ ਅਸੀਂ ਉਸ ਜਿੰਦਾ ਲਹੂ ਤੇ ਵਿਸ਼ਵਾਸ ਕਰਦੇ ਹਾਂ, ਅਸੀਂ ਉਸ ਪਵਿੱਤਰ ਦੇਹ ਤੇ ਵਿਸ਼ਵਾਸ ਕਰਦੇ ਹਾਂ, ਜਿਸ ਦੇਹ ਨੇ, ਜਿਸ ਨਾਂ ਨੇ ਸਾਨੂੰ ਸ਼ੁਰੂ ਤੋਂ ਹੀ ਆਪਣੇ ਵਿੱਚ ਚੁਣਿਆ ਤੇ ਸਾਨੂੰ ਬੁਲਾਇਆ, ਤੇ ਅੱਜ ਅਸੀਂ ਆਏ ਹਾਂ ਤੇ ਪ੍ਰਭੂ ਦੀ ਮਹਿਮਾ ਕਰ ਰਹੇ ਹਾਂ। ਤੇ ਵਚਨ ਕਹਿੰਦਾ ਕਿ ਧਰਮੀ ਦੁਹਾਈ ਦਿੰਦੇ ਨੇ ਤੇ ਯਹੋਵਾ ਕੰਨ ਲਾ ਕੇ ਸੁਣਦਾ ਹੈ। ਤੇ ਵੇਖੋ ਭੈਣ ਭਰਾ, ਅੱਜ ਜੇ ਤੁਸੀਂ ਉਹਦੀ ਦੁਹਾਈ ਦਓਗੇ ਨਾ, ਤੇ ਖੁਦਾ ਤੁਹਾਡੀ ਸੁਣੇਗਾ। ਵਚਨ ਦੇ ਵਿੱਚ ਲਿਖਿਆ ਕਿ ਏਲੀਆ ਵੀ ਸਾਡੇ ਵਰਗਾ ਦੁੱਖ ਸੁੱਖ ਭੋਗਣ ਵਾਲਾ ਇਨਸਾਨ ਹੀ, ਉਹ ਵੀ ਕੀ ਇੱਕ ਧਰਮੀ ਮਨੁੱਖ ਧਰਤੀ ਦੇ ਉੱਤੇ। ਵਚਨ ਦੇ ਵਿੱਚ ਲਿਖਿਆ, ਉਹਨੇ ਤਨੋਂ ਮਨੋਂ ਦੁਆ ਕੀਤੀ ਕਿ ਪ੍ਰਭੂ, 3.5 ਸਾਲ ਧਰਤੀ ਉੱਤੇ ਮੀਂਹ ਨਹੀਂ ਆਉਣਾ ਚਾਹੀਦਾ। ਖੁਦਾ ਨੇ ਆਪਣੇ ਦਾਸ ਤੇ, ਆਪਣੇ ਧਰਮੀ ਬੰਦੇ ਦੇ ਸ਼ਬਦਾਂ ਦੇ ਉੱਤੇ ਮੀਂਹ ਨੂੰ ਰੋਕ ਕੇ ਰੱਖ ਦਿੱਤਾ। ਹਾਲੇਲੂਇਆ। ਵੇਖੋ ਭੈਣ ਭਰਾਓ, ਜਦੋਂ ਅਸੀਂ ਯਹੋਸ਼ੂ ਨਬੀ ਦੀ ਪੁਸਤਕ ਪੜ੍ਹਦੇ ਆ ਤੇ ਵਚਨ ਦੇ ਵਿੱਚ ਲਿਖਿਆ, ਉਹ ਵੀ ਖੁਦਾ ਦੇ ਅੱਗੇ ਕੀ ਸੀ? ਇੱਕ ਧਰਮੀ ਬੰਦਾ। ਖੁਦਾ ਨੇ ਉਹਨੂੰ ਕਿਹਾ ਕਿ ਜਾ ਕੇ ਇਹਦੇ ਨਾਲ ਲੜ, ਤੇ ਵਚਨ ਦੇ ਵਿੱਚ ਲਿਖਿਆ ਕਿ ਜਦੋਂ ਲੜਾਈ ਚੱਲ ਰਹੀ ਸੀ ਤੇ ਸੂਰਜ ਡੁੱਬਣ ਵਾਲਾ ਸੀ ਤੇ ਚੰਦਰਮਾ ਚੜ੍ਹਨ ਵਾਲਾ ਸੀ। ਵਚਨ ਦੇ ਵਿੱਚ ਲਿਖਿਆ, ਉਹਦੇ ਧਰਮੀ ਬੰਦੇ ਨੇ ਸੂਰਜ ਨੂੰ ਕਿਹਾ, ਸੂਰਜ ਇੱਥੇ ਹੀ ਠਹਿਰ ਜਾ ਤੇ ਚੰਦਰਮਾ ਤੂੰ ਅਜਾ ਲਾਉਣ ਦੀ ਖੁੱਡ ਦੇ ਵਿੱਚ ਠਹਿਰ ਜਾ। ਵਚਨ ਦੇ ਵਿੱਚ ਲਿਖਿਆ, ਸੂਰਜ ਤੇ ਚੰਨ ਉੱਥੇ ਹੀ ਠਹਿਰ ਗਏ। ਬੁਲਾਇਆ ਕਿਹਨੇ? ਧਰਮੀ ਬੰਦੇ ਨੇ। ਧਰਮੀ ਬੰਦੇ ਨੇ ਆਪਣੀ ਆਵਾਜ਼ ਦਿੱਤੀ ਤੇ ਖੁਦਾ ਨੇ ਉਹਦੇ ਸ਼ਬਦਾਂ ਦੇ ਉੱਤੇ ਸੂਰਜ ਤੇ ਚੰਨ ਨੂੰ ਉੱਥੇ ਹੀ ਰੋਕ ਦਿੱਤਾ, ਜਿੰਨਾ ਚਿਰ ਲੜਾਈ ਪੂਰੀ ਨਹੀਂ ਹੋਈ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਜੇ ਤੁਸੀਂ ਖੁਦਾ ਦੇ ਵੱਲੋਂ ਠਹਿਰਾਏ ਗਏ ਜੇ, ਖੁਦਾ ਨੇ ਤੁਹਾਨੂੰ ਧਰਮੀ ਠਹਿਰਾਇਆ ਇਸ ਧਰਤੀ ਦੇ ਉੱਤੇ, ਤੇ ਤੁਸੀਂ ਬੋਲੋਗੇ ਤੇ ਖੁਦਾ ਕੰਮ ਕਰੇਗਾ। ਹਾਲੇਲੂਇਆ। ਕਿਉਂਕਿ ਖੁਦਾ ਨੇ ਇਸੇ ਕਰਕੇ ਬੁਲਾਇਆ ਕਿ ਇਹ ਮੇਰੇ ਲੋਕਾਂ ਨੂੰ ਕੀ ਕਰਨ? ਆਜ਼ਾਦ ਕਰਨ। ਇਹ ਮੇਰੇ ਲੋਕਾਂ ਨੂੰ ਜਾ ਕੇ ਮੇਰਾ ਵਚਨ ਸੁਣਾਉਣ। ਤੇ ਵਚਨ ਕਹਿੰਦਾ ਕਿ ਉਸਤਤ ਕਰਨੀ ਸਿੱਧਿਆਂ ਨੂੰ ਫੱਬਦੀ ਆ। ਹਾਲੇਲੂਇਆ। ਤੋ ਇਸ ਕਰਕੇ ਵੇਖੋ ਭੈਣ ਭਰਾਓ, ਤੁਸੀਂ ਧਰਮੀ ਜੇ, ਜੋ ਤੁਸੀਂ ਬੋਲੋਗੇ, ਖੁਦਾ ਉਹੀ ਤੁਹਾਡੇ ਸ਼ਬਦਾਂ ਤੇ ਕੰਮ ਕਰੇਗਾ, ਜੇ ਤੁਸੀਂ ਉਹਦੀ ਮਰਜ਼ੀ ਦੇ ਨਾਲ ਬੋਲੋਗੇ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।